ਕੀ ਨਾਮ ਹੈ ਤੁਹਾਡਾ ਜੀ?
ਹਾਂਜੀ ਸਰ, ਮੇਰਾ ਨਾਮ ਰਜਨੀ ਹੈ।
ਅੱਛਾ, ਤੁਸੀਂ ਅੱਜ ਇੱਥੇ ਬਰਨਾਲੇ ਫੰਕਸ਼ਨ ਦੇ ਵਿੱਚ ਆਏ ਹੋ, ਕਿੱਦਾਂ ਲੱਗਿਆ?
ਮੈਂ ਜੀ। ਮੈਨੂੰ ਬਹੁਤ ਵਧੀਆ ਲੱਗਿਆ ਜੀ। ਮੈਂ ਹਿਸਾਰ ਤੋਂ ਆਈ ਹਾਂ। ਅੱਜ ਇੱਥੇ ਚਾਰ ਕਿਤਾਬਾਂ ਜਿਸ ਤਰ੍ਹਾਂ ਰਿਲੀਜ਼ ਹੋਈਆਂ, ਦੋ ਕਾਵਿ ਸੰਗ੍ਰਹਿ ਅਤੇ ਇੱਕ ਮਿੰਨੀ ਕਹਾਣੀ, ਇੱਕ ਨਾਵਲ। ਅਤੇ ਹਿਸਾਰ ਤੋਂ ਮੈਂ ਮਿੰਨੀ ਕਹਾਣੀ ਕੂਲੇ ਕੰਡੇ ਕਿਤਾਬ ਲੈ ਕੇ ਆਈ ਹਾਂ ਜੀ। ਜੀ।
ਉਹਦੇ ਵਿੱਚ ਤੁਸੀਂ ਕੀ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ ਬੁੱਕ ਦੇ ਵਿੱਚ?
ਹਾਂਜੀ, ਮੇਰੇ ਪੰਜਾਹ ਮਿੰਨੀ ਕਹਾਣੀਆਂ ਉਸ ਵਿੱਚ ਐਡ ਹੈ ਅਤੇ ਉਸ ਵਿੱਚ ਮੈਂ ਸਮਾਜਿਕ ਸਮੱਸਿਆਵਾਂ ਨੂੰ ਅੱਗੇ ਲੈ ਕੇ ਆਈ ਹਾਂ, ਜੋ ਔਰਤ ਨਾਲ ਹੈ, ਜੋ ਕੁਦਰਤ ਨਾਲ ਹੈ, ਜੋ ਭ੍ਰਿਸ਼ਟਾਚਾਰ, ਜੋ ਪ੍ਰਦੂਸ਼ਣ, ਜੋ ਸਮਾਜਿਕ ਸਮੱਸਿਆਵਾਂ, ਉਸ ਨੂੰ ਮੈਂ ਇਸ ਵਿੱਚ ਅੰਕਿਤ ਕੀਤਾ।
ਜਿਵੇਂ ਤੁਸੀਂ ਆਪਣੇ ਇੱਕ ਬੁੱਕ ਰਿਲੀਜ਼ ਕੀਤੀ ਆ, ਔਰਤ ਲਈ ਇਹ ਸਭ ਕੁਝ ਕਰਨਾ ਇੰਨਾ ਸੌਖਾ ਨਹੀਂ ਹੁੰਦਾ, ਕਿਉਂਕਿ ਉਹਦੇ ਤੇ ਘਰ ਦੀਆਂ ਜ਼ਿੰਮੇਵਾਰੀਆਂ, ਪਰਿਵਾਰਕ ਜ਼ਿੰਮੇਵਾਰੀਆਂ, ਦੋ ਪਰਿਵਾਰਾਂ ਦੀਆਂ ਜ਼ਿੰਮੇਵਾਰੀਆਂ, ਪੇਕੇ ਦੇ ਸਹੁਰਿਆਂ ਦੀਆਂ ਜ਼ਿੰਮੇਵਾਰੀਆਂ ਬਣ ਜਾਂਦੀਆਂ ਨੇ, ਹੈ ਨਾ?
ਜੀ।
ਤਾਂ ਉਹਦੇ ਲਈ ਇਹ ਇੱਥੋਂ ਤੱਕ ਪਹੁੰਚਣਾ ਸੌਖਾ ਨਹੀਂ ਹੁੰਦਾ।
ਜੀ।
ਕੀ ਕਹਿਣਾ?
ਹਾਂਜੀ, ਬਿਲਕੁਲ ਸਹੀ ਕਹਿ ਰਹੇ ਹੋ ਜੀ ਤੁਸੀਂ। ਜੋ ਗੱਲ ਕਹਿ ਰਹੇ ਹੋ ਉਹ ਮੋਸਟਲੀ ਇਹ ਗੱਲ ਹੁੰਦੀ ਹੈ ਜੀ, ਪਰ ਮੇਰੇ ਨਾਲ ਅਪੋਜ਼ਿਟ ਹੈ। ਮੇਰੇ ਪਰਿਵਾਰ ਨੇ ਮੇਰਾ ਬਹੁਤ ਸਾਥ ਦਿੱਤਾ, ਮੇਰੇ ਪਰਿਵਾਰ ਨੇ ਵੀ, ਦੋਨੋਂ ਪਰਿਵਾਰਾਂ ਨੇ ਪੂਰਾ ਸਾਥ ਦਿੱਤਾ। ਮੈਂ ਇੱਕ ਟੀਚਰ ਹਾਂ, ਮੇਰੇ ਸਕੂਲ ਵਿੱਚ ਵੀ ਮੈਨੂੰ ਸਾਰਿਆਂ ਨੇ ਹੀ ਮੋਟੀਵੇਟ ਕੀਤਾ। ਬਾਕੀ ਜਿੱਥੇ ਤੱਕ ਗੱਲ ਰਹੀ ਮੁਸੀਬਤ ਦੀ, ਦੇਖੋ ਜੀ, ਆਸਾਨ ਕੰਮ ਕਰਨਾ ਹੁੰਦਾ ਤਾਂ ਇੰਨਾ ਈਜ਼ੀ ਸਾਰਿਆਂ ਲਈ ਹੋ ਜਾਂਦਾ। ਕੰਮ ਔਖਾ ਸੀ ਤਾਂ ਹੀ ਕਰਨ ਵਿੱਚ ਵੀ ਮਜ਼ਾ ਆਇਆ ਹੈ ਅਤੇ ਤਾਂ ਹੀ ਤੁਹਾਡੇ ਵਰਗਿਆਂ ਦਾ ਸਾਥ ਮਿਲ ਕੇ ਇੱਥੇ ਤੱਕ ਪਹੁੰਚੇ ਹਾਂ ਜੀ।
ਜਿਵੇਂ ਤੁਹਾਨੂੰ ਲਿਖਣ ਦਾ ਸ਼ੌਕ ਹੈ, ਕੀ ਤੁਸੀਂ ਇਹਨੂੰ ਗੋਡ ਗਿਫਟ ਕਹੋਗੇ, ਕੀ ਕਹੋਗੇ ਜੀ?
ਹਾਂਜੀ, ਹੰਡਰਡ ਪਰਸੈਂਟ ਜੀ। ਪਰਮਾਤਮਾ ਦੀ ਮਿਹਰ ਤੋਂ ਬਿਨਾਂ ਪੱਤਾ ਨਹੀਂ ਹਿਲਦਾ ਜੀ। ਹਾਂਜੀ, ਬਿਲਕੁਲ ਗੋਡ ਗਿਫਟਿਡ ਹੈ।
ਅਸਾਂ ਜਿਵੇਂ ਅੱਜ ਤੁਸੀਂ ਤੁਹਾਡੇ ਚਿਹਰੇ 'ਤੇ ਮੁਸਕਾਨ ਦੱਸਦੀ ਹੈ, ਮਤਲਬ ਰੌਣਕ ਦੱਸਦੀ ਆ ਕਿ ਤੁਹਾਡੇ ਪਰਿਵਾਰ ਦੇ ਵਿੱਚ ਤੁਹਾਨੂੰ ਵਧੀਆ ਸਪੋਰਟ ਹੈ ਨਾ?
ਜੀ। ਜੀ ਬਿਲਕੁਲ।
ਕਿਉਂਕਿ ਸਿਆਣੇ ਕਹਿੰਦੇ ਨੇ ਜਦੋਂ ਬੰਦਾ ਜ਼ਿੰਦਗੀ 'ਚ ਅੱਗੇ ਵੱਧਦਾ, ਸਭ ਤੋਂ ਵੱਧ ਤੁਹਾਨੂੰ ਕਿਹਦੀ ਸਪੋਰਟ ਰਹੀ ਹੈ ਜੀ?
ਹਾਂਜੀ, ਸਭ ਤੋਂ ਵੱਧ ਤਾਂ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਦਾ ਹੀ ਹੈ ਜੀ, ਉਸ ਤੋਂ ਬਿਨਾਂ ਕੁਛ ਨਹੀਂ ਜੀ। ਉਸ ਤੋਂ ਬਾਅਦ ਸਪੋਰਟ ਮੈਨੂੰ ਮੇਰੇ ਪਰਿਵਾਰ ਦੀ ਰਹੀ ਹੈ ਜੀ।
ਪੇਕਿਆਂ ਦੀ ਜਾਂ ਸਹੁਰਿਆਂ ਦੀ ਜੀ?
ਦੋਨਾਂ ਦੀ ਜੀ, ਬਿਲਕੁਲ ਬਰਾਬਰ। ਅੱਜ ਜੇ ਮੈਂ ਕਹਾਂ ਤਾਂ ਮੈਨੂੰ ਸਹੁਰਿਆਂ ਦੀ ਸਪੋਰਟ ਰਹੀ ਹੈ ਜੀ, ਪੇਕੇ ਤਾਂ ਬਹੁਤ ਸਾਲ ਪਹਿਲੇ ਪਿੱਛੇ ਰੱਖ ਕੇ ਆਏ ਆਪਾਂ। ਅਤੇ ਜੇ ਆਪਾਂ ਗੱਲ ਕਰੀਏ ਦੋਨਾਂ ਦੀ, ਦੋਨੋਂ ਪਰਿਵਾਰਾਂ ਨੇ ਮੇਰਾ ਬਹੁਤ ਸਾਥ ਦਿੱਤਾ ਜੀ। ਹਾਂਜੀ।
ਤੇ ਲਾਸਟ ਦੇ ਸੰਦੇਸ਼ ਕੀ ਦੇਣਾ ਚਾਹੋਗੇ? ਤੁਹਾਨੂੰ ਸਾਡੇ ਚੈਨਲ ਦੇ ਰਾਹੀਂ ਪੂਰੀ ਦੁਨੀਆ ਦੇਖਦੀ ਆ।
ਜੀ।
ਬਹੁਤ ਸਾਰੀਆਂ ਲੜਕੀਆਂ ਐਸੀਆਂ ਨੇ ਜਿਹੜੇ ਜ਼ਿੰਦਗੀ 'ਚ ਅੱਗੇ ਵਧਣਾ ਚਾਹੁੰਦੀਆਂ ਨੇ ਪਰ ਦਬ ਕੇ ਰਹਿ ਜਾਂਦੀਆਂ ਨੇ।
ਹਾਂਜੀ ਬਿਲਕੁਲ, ਆਪਣੇ ਇੰਡੀਆ ਵਿੱਚ ਮੋਸਟਲੀ ਇਹ ਗੱਲਾਂ ਹੁੰਦੀਆਂ ਜੀ। ਬਹੁਤ ਕੁੜੀਆਂ ਜੀਆਂ ਜੋ ਕੋਸ਼ਿਸ਼ ਕਰਨਾ ਚਾਹੁੰਦੀਆਂ ਪਰ ਉਹ ਦਬ ਕੇ ਰਹਿ ਜਾਂਦੀ ਹੈ ਕਿਉਂਕਿ ਉਹਨਾਂ ਨੂੰ ਪ੍ਰੋਪਰ ਪਲੇਟਫਾਰਮ ਨਹੀਂ ਮਿਲਦਾ। ਅਤੇ ਮੈਂ ਉਹਨਾਂ ਲਈ ਇੱਕ ਸੁਨੇਹਾ ਦੇਣਾ ਚਾਹੁੰਦੀ ਹਾਂ ਕਿ ਜ਼ਰੂਰੀ ਨਹੀਂ ਹੈ ਕਿ ਤੁਹਾਨੂੰ ਪ੍ਰੋਪਰ ਪਲੇਟਫਾਰਮ ਤੋਂ ਹੀ ਤੁਸੀਂ ਜ਼ਿੰਦਗੀ ਦੀ ਸਟਾਰਟਿੰਗ ਕਰਨੀ ਹੈ। ਤੁਸੀਂ ਇੱਕ ਕਮਰੇ 'ਚ ਬਹਿ ਕੇ, ਇਕੱਲੇ ਬਹਿ ਕੇ ਬਹੁਤ ਕੁਛ ਅੱਗੇ ਵਧਣ ਲਈ ਕਰ ਸਕਦੇ ਹੋ। ਇੱਕ ਜ਼ਰੂਰਤ ਹੈ ਤੁਹਾਡੇ ਹੌਸਲੇ ਦੀ, ਤੁਹਾਡੇ ਜਜ਼ਬਾਤ ਦੀ, ਤੁਹਾਡੀ ਉਮੀਦ ਦੀ। ਤੁਹਾਨੂੰ ਖੁਦ 'ਤੇ ਵਿਸ਼ਵਾਸ ਹੋਏਗਾ ਤਾਂ ਤੁਸੀਂ ਬਹੁਤ ਤੱਕ ਅੱਗੇ ਤੱਕ ਜਾ ਸਕਦੇ ਹੋ।
ਔਰਤ ਲਈ ਉਹਨਾਂ ਨੂੰ ਬੱਚਿਆਂ ਨੂੰ ਪਾਲਣ ਪੋਸ਼ਣ ਤੋਂ ਲੈ ਕੇ ਵੀ ਘਰ ਦੀਆਂ ਜ਼ਿੰਮੇਵਾਰੀਆਂ ਤੋਂ ਲੈ ਕੇ ਕਾਫੀ ਵੱਡਾ ਕਿਰਦਾਰ ਨਿਭਾਉਣਾ ਪੈਂਦਾ ਹੈ ਨਾ?
ਹਾਂਜੀ। ਜੀ ਜੀ।
ਤਾਂ ਇੰਨਾ ਸਭ ਕੁਝ ਕਰਨ ਦੇ ਬਾਵਜੂਦ ਵੀ ਇੰਨਾ ਟਾਈਮ ਨੂੰ ਟਾਈਮ ਦੇਣਾ, ਆਪਣੇ ਆਪ ਨੂੰ ਇੰਨਾ ਅੱਗੇ ਲੈ ਕੇ ਆਉਣਾ ਸੌਖਾ ਨਹੀਂ ਹੈ।
ਜੀ ਬਿਲਕੁਲ, ਉਸ ਲਈ ਜੀ ਥੋੜ੍ਹਾ ਜਿਹਾ ਟਾਈਮ ਫਾਲਤੂ ਲਾਉਣਾ ਪੈਂਦਾ ਜੀ। ਹਾਂਜੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਜੋ ਵੀ ਰੂਟੀਨ ਹੈ ਉਸ ਨੂੰ ਅਸੀਂ ਐਜ਼ ਰੂਟੀਨ ਹੀ ਕਰਨਾ ਹੈ, ਪਰ ਉਸ ਤੋਂ ਬਾਅਦ ਜੋ ਸਮਾਂ ਬਚਦਾ ਹੈ ਉਸ ਵਿੱਚੋਂ ਕੱਢ ਕੇ ਅਸੀਂ ਆਪਣੇ ਲਈ ਕੱਢਣਾ ਟਾਈਮ ਜੀ, ਤਾਂ ਹੀ ਇਸ ਚੀਜ਼ਾਂ ਨੂੰ ਲਿਖਿਆ ਜਾ ਸਕਦਾ।
ਅੱਜ ਸਭ ਤੋਂ ਵੱਧ ਤੁਸੀਂ ਸਿਹਰਾ ਕਿਹਨੂੰ ਦਿੰਦੇ ਹੋ ਤੁਹਾਡੀ ਫੈਮਿਲੀ ਵਿੱਚ? ਮਤਲਬ ਜ਼ਿਆਦਾਤਰ ਤੁਹਾਡੇ ਹਸਬੈਂਡ ਤੁਹਾਡੇ ਨਾਲ ਆਏ ਨੇ, ਹਨਾ?
ਜੀ ਬਿਲਕੁਲ।
ਤੁਹਾਡੀ ਮੇਰੇ ਖਿਆਲ 'ਚ ਸੱਸ ਆਏ ਨੇ ਕਿ ਮਾਤਾ ਆਏ ਨੇ?
ਮੇਰੇ ਮਾਤਾ ਜੀ ਹੈ।
ਤੁਹਾਡੇ ਮਾਤਾ ਜੀ ਆਏ ਨੇ, ਤਾਂ ਕਿਹਨਾਂ ਸਿਹਰਾ ਦੋਗੇ ਜੀ?
ਜੀ। ਹਾਂਜੀ, ਸਭ ਨੂੰ ਹੀ ਹੈ ਜੀ, ਜੋ ਮੇਰੇ ਨਾਲ ਆਏ ਹੈ ਉਹਨਾਂ ਨੂੰ ਵੀ ਜੀ, ਜੋ ਮੇਰੇ ਨਾਲ ਨਹੀਂ ਆਏ ਇੱਥੇ ਤੱਕ ਪਹੁੰਚਣ, ਉਹਨਾਂ ਦਾ ਵੀ ਓਨਾ ਹੀ ਯੋਗਦਾਨ ਹੈ ਜੋ ਇੱਥੇ ਤੱਕ ਮੇਰੇ ਨਾਲ ਨਹੀਂ ਆਇਆ ਜੀ। ਜ਼ਰੂਰੀ ਨਹੀਂ।
ਜੋ ਤੁਹਾਡੀ ਬੁੱਕ ਸੀ ਉਹਦਾ ਕੀ ਨਾਮ ਸੀਗਾ ਜੀ?
ਕੂਲੇ ਕੰਡੇ ਜੀ।
ਮੈਮ, ਕੀ ਕਹਿਣਾ ਚਾਹੋਗੇ ਅੱਜ ਜਿਹੜੀਆਂ ਕਿਤਾਬ ਇੱਥੇ ਰਿਲੀਜ਼ ਕੀਤੀਆਂ ਗਈਆਂ ਨੇ?
ਨਮਸਕਾਰ ਜੀ, ਮੈਂ ਅੰਜਨਾ ਮੈਨਨ, ਸਿਰਜਣਾ ਤੇ ਸੰਵਾਦ ਸਾਹਿਤ ਸਭਾ ਦੀ ਪ੍ਰਧਾਨ। ਅਸੀਂ ਅੱਜ ਇੱਥੇ ਬੱਚਿਆਂ ਦਾ ਦੂਸਰਾ ਸਾਲਾਨਾ ਸਾਹਿਤਿਕ ਮੁਕਾਬਲਿਆਂ ਦਾ ਪ੍ਰੋਗਰਾਮ ਕੀਤਾ ਸੀ ਸਾਡੀ ਸਭਾ ਵੱਲੋਂ, ਅਤੇ ਇਸ ਵਿੱਚ ਬੱਚਿਆਂ ਦੇ ਸਾਹਿਤਿਕ ਮੁਕਾਬਲੇ ਕਰਾਏ ਜਾਂਦੇ ਨੇ। ਸੱਤ ਮੁਕਾਬਲੇ ਕਰਾਏ ਨੇ ਅਸੀਂ, ਪ੍ਰਾਇਮਰੀ ਵਰਗ, ਮਿਡਲ ਵਰਗ ਅਤੇ ਸੈਕੰਡਰ ਵਰਗ ਦੇ, ਅਤੇ ਸਾਰੇ ਬੱਚਿਆਂ ਦੀ ਅਲੱਗ-ਅਲੱਗ ਜੱਜਮੈਂਟ ਅਤੇ ਅਲੱਗ-ਅਲੱਗ ਹੀ ਸਾਰਿਆਂ ਦੇ ਨਤੀਜੇ ਘੋ ਘੋਸ਼ਿਤ ਕੀਤੇ ਜਾਣਗੇ ਅਤੇ ਸਾਰਿਆਂ ਨੂੰ ਸਨਮਾਨ ਦਿੱਤੇ ਜਾਣਗੇ। ਇਸ ਤੋਂ ਬਿਨਾਂ ਸਾਡੇ ਅੱਜ ਦੇ ਸਮਾਗਮ ਦੇ ਮਹਿਮਾਨ ਜ਼ਿਲ੍ਹਾ ਭਾਸ਼ਾ ਅਫਸਰ ਸਰਦਾਰ ਬਿੰਦਰ ਸਿੰਘ ਖੁੱਡੀ ਕਲਾਂ ਅਤੇ ਸਰਦਾਰ ਚਰਨ ਸਿੰਘ ਭਦੌੜ ਜੀ, ਕਹਾਣੀਕਾਰ ਜਸਵੀਰ ਰਾਣਾ, ਅਤੇ ਸਾਡੇ ਇੱਥੇ ਉਹਨਾਂ ਨੇ ਲੋਕ ਅਰਪਣ ਕੀਤਾ ਚਾਰ ਪੁਸਤਕਾਂ ਦਾ, ਜਿਸ ਵਿੱਚ ਰਜਨੀ ਜੀ ਹਿਸ਼ਾ ਹਿਸਾਰ ਤੋਂ ਕਹਾਣੀਆਂ ਦੀ ਪੁਸਤਕ ਸੀ ਉਹਨਾਂ ਦੀ ਕੂਲੇ ਕੰਡੇ, ਅਤੇ ਗੁਰਪ੍ਰੀਤ ਧਾਲੀਵਾਲ ਜੀ ਦੀ ਕਿਤਾਬ ਮੇਰੇ ਜਜ਼ਬਾਤ, ਅਤੇ ਰੁਪਿੰਦਰ ਸੈਣਾ ਜੀ ਦੀ ਮੈਂ ਅਤੇ ਮੇਰੇ ਗੀਤ, ਅਤੇ ਦਵਿੰਦਰ ਖੁਸ਼ ਧਾਲੀਵਾਲ ਜੀ ਦਾ ਨਾਵਲ ਕਤਲ ਕੇ ਖੁਦਕੁਸ਼ੀ। ਇਹਨਾਂ ਨੂੰ ਅਸੀਂ ਲੋਕ ਅਰਪਣ ਕੀਤਾ ਅਤੇ ਇਹਨਾਂ ਬਾਰੇ ਵਿਚਾਰ ਰੱਖੇ ਗਏ ਵਿਦਵਾਨਾਂ ਵੱਲੋਂ, ਉਹਨਾਂ 'ਤੇ ਕਿਤਾਬਾਂ 'ਤੇ ਬੋਲਿਆ ਗਿਆ, ਅਤੇ ਉਸ ਤੋਂ ਬਾਅਦ ਸਭਾ ਵੱਲੋਂ ਇਹਨਾਂ ਨੂੰ ਸਨਮਾਨਿਤ ਕੀਤਾ ਗਿਆ ਫੁਲਕਾਰੀਆਂ ਦੇ ਕੇ ਅਤੇ ਸਨਮਾਨ ਚਿੰਨ੍ਹ ਦੇ ਕੇ। ਅਤੇ ਅਸੀਂ ਉਮੀਦ ਕਰਦੇ ਹਾਂ ਕਿ ਸਾਡਾ ਇਹ ਸਮਾਗਮ ਆ ਜਿਹੜਾ ਇਹਨਾਂ ਨੂੰ ਯਾਦਗਾਰੀ ਰਹੂਗਾ। ਇਸ ਤੋਂ ਬਿਨਾਂ ਜਿਹੜੇ ਵੀ ਬੱਚਿਆਂ ਦੇ ਕਹਾਣੀ ਲਿਖਣ, ਕਵਿਤਾ ਲਿਖਣ, ਲੇਖ ਲਿਖਣ ਅਤੇ ਕਵਿਤਾ ਉਚਾਰਨ, ਗੀਤ ਗਾਇਨ, ਸੁੰਦਰ ਲਿਖਾਈ ਅਤੇ ਪੇਂਟਿੰਗ ਦੇ ਮੁਕਾਬਲੇ ਹੋਏ ਨੇ, ਉਹਨਾਂ ਵਿੱਚ ਬਰਨਾਲੇ ਜ਼ਿਲ੍ਹੇ ਦੇ ਦੋ ਢਾਈ ਸੌ ਦੇ ਵਿੱਚ ਵਿੱਚ ਬੱਚਿਆਂ ਨੇ ਭਾਗ ਲਿਆ ਏ, ਅਤੇ ਇਹ ਗਿਣਤੀ ਪਿਛਲੀ ਵਾਰ ਨਾਲੋਂ ਵਧੀ ਹੈ ਅਤੇ ਉਮੀਦ ਕਰਦੇ ਹਾਂ ਅਗਲੀ ਵਾਰ ਹੋਰ ਵਧੂਗੀ। ਅਸੀਂ ਤੁਹਾਡੇ ਚੈਨਲ ਰਾਹੀਂ ਇਹ ਸੁਨੇਹਾ ਦੇਣਾ ਚਾਹੁੰਦੇ ਹਾਂ ਸਾਰੇ ਬੱਚਿਆਂ ਨੂੰ ਕਿ ਵੱਧ ਤੋਂ ਵੱਧ ਸਾਡੇ ਇਸ ਪੰਜਾਬੀ ਪਨੀਰੀ ਨਾਲ ਜੁੜਨ, ਤਾਂ ਕਿ ਅਸੀਂ ਬੱਚਿਆਂ ਨੂੰ ਅੱਗੇ ਲੈ ਸਕੀਏ, ਨਵਾਂ ਨਰੋਇਆ ਪੰਜਾਬ ਸਿਰਜ ਸਕੀਏ, ਨਸ਼ਿਆਂ ਤੋਂ ਮੁਕਤ ਸਾਹਿਤਿਕ ਬਿਰਤੀਆਂ ਵਾਲਾ ਪੰਜਾਬ ਸਿਰਜ ਸਕੀਏ। ਬਹੁਤ ਸ਼ੁਕਰੀਆ।